ਬਹੁਤ ਹੀ ਪਿਆਰੇ ਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। ਕੁਦਰਤੀ ਖੇਤੀ ਵਿੱਚ ਆਪਾਂ ਅੱਜ ਦੇਖ ਰਹੇ ਹਾਂ, ਇਹ ਜੀ ਦੇਸੀ ਕਣਕ ਆ ਬੰਸੀ ਗੋਲਡ। ਪਰ ਆਪਣੇ ਪੰਛੀਆਂ ਦੀ ਗਿਣਤੀ ਵੱਧ ਆ, ਉਹ ਬੱਲੀਆਂ ਤੋੜ ਕੇ ਲਿਜਾਈ ਜਾਂਦੇ ਨੇ। ਜਿੱਕਣ ਬਹੁਤ ਸਾਰੀਆਂ ਲਾਈਨਾਂ ਤੋਂ ਬੱਲੀਆਂ ਲਿਜਾ ਚੁੱਕੇ ਨੇ, ਇੱਥੇ ਹੁਣ ਬੱਲੀ ਹੈ ਨਹੀਂ ਗੀ। ਪਰ ਕਮਾਲ ਦੀ ਗੱਲ ਆ ਵੀ ਨਾਲ ਦੇ ਖੇਤਾਂ 'ਚ ਨਹੀਂ ਤੋੜਦੇ, ਕਿਉਂ ਪੰਛੀ ਸੁੰਘ ਕੇ ਖਾਂਦੇ ਨੇ ਤੇ ਉਹਨਾਂ ਨੂੰ ਦੇਸੀ ਕਿਸਮਾਂ ਦਾ, ਦੇਸੀ ਬਰੀਡਾਂ ਦਾ ਪਤਾ ਲੱਗ ਜਾਂਦਾ। ਪਰ ਕੁਦਰਤ ਆਪਾਂ ਨੂੰ ਵੱਖਰੇ ਤਰ੍ਹਾਂ ਦੀਆਂ ਫਸਲਾਂ ਵੀ ਦਿੰਦੀ ਆ। ਸੋ ਆਹ ਇੱਕ ਕਿਸਮ ਹੈ ਬੰਸੀ ਗੋਲਡ 'ਚ ਦਾਣਿਆਂ ਦੀ। ਇਹ ਜਿਹੜੀ ਬੱਲੀ ਆ ਜੀ, ਇਹਦੇ ਤੂੜ ਕਾਲੇ ਰੰਗ ਦੇ ਹੁੰਦੇ ਨੇ, ਮਤਲਬ ਆ ਜਿਹੜੇ ਉੱਪਰ ਲਕੀਰਾਂ ਨੇ ਤੇ ਆਹ ਜਿਹੜੀ ਆਪਾਂ ਬੱਲੀਆਂ ਫੜੀਆਂ ਹੋਈਆਂ ਨੇ, ਆਹ ਦੇਖੋ, ਇਹਨਾਂ ਦੇ ਕਾਲੇ ਰੰਗ ਦੇ ਨੇ, ਜਿਵੇਂ ਛੱਲੀਆਂ ਦੇ ਵਾਲ ਕਾਲੇ ਹੋ ਜਾਂਦੇ ਸੀਗੇ। ਇਹ ਵੈਰਾਈਟੀ ਹੈ ਜਿਹੜੀ ਕੋਈ ਦੇਸੀ ਉਹ ਆ, ਵਿੱਚ ਰਲੀ ਹੋਈ ਆ ਪੁਰਾਣੀ, ਤੇ ਤੁਸੀਂ ਬਹੁਤ ਘੱਟ ਦੇਖੀ ਹੋਣੀ ਆ ਵੀ ਜਿਹਦੇ ਕਾਲੇ ਤੂੜ ਹੋਣ, ਕਾਲੇ ਵਾਲ ਹੋਣ। ਸੋ ਇਹ ਕੁਦਰਤੀ ਖੇਤੀ ਦੀ ਵੀ ਇੱਕ ਕਮਾਲ ਦੀ ਵੈਰਾਈਟੀ ਆ, ਹੈ ਦੇਸੀ, ਬੰਸੀ ਗੋਲਡ 'ਚ ਰਲੀ ਹੋਈ ਆ ਤੇ ਕਾਲੇ ਵਾਲ ਨੇ। ਸੋ ਆਪ ਜੀ ਨਾਲ ਇਹ ਸਾਂਝੇ ਕਰ ਰਹੇ ਹਾਂ ਕੁਦਰਤੀ ਖੇਤੀ ਦੀ ਕਾਲੇ ਵਾਲਾਂ ਵਾਲੀ ਬੱਲੀ। ਧੰਨਵਾਦ ਜੀ।